ਦੁਨੀਆ 'ਚ ਕਿਤੇ ਵੀ ਜੰਗ ਹੋਵੇ ਜਾਂ ਕੋਈ ਹੋਰ ਮਿਸ਼ਨ ਹੋਵੇ, ਉੱਥੇ ਸਿਹਤ ਮਿਸ਼ਨ ਵਿਭਾਗ ਦੇ ਅਧਿਕਾਰੀਆਂ ਉੱਪਰ ਬੰਬ ਜਾਂ ਗੋਲੀ ਨਹੀਂ ਚਲਾਈ ਜਾਂਦੀ। ਸਗੋਂ ਉਹ ਤਾਂ ਉਹ ਸ਼ਖਸ ਹੁੰਦੇ ਹਨ ਜੋ ਕਿ ਦੁਸ਼ਮਣਾਂ ਨੂੰ ਵੀ ਬਚਾਉਂਦੇ ਹਨ ਤੇ ਆਪਣਿਆਂ ਨੂੰ ਵੀ ਬਚਾਉਂਦੇ ਹਨ, ਇਲਾਜ ਲਈ ਹਸਪਤਾਲਾਂ ਪਹੁੰਚਾਉਂਦੇ ਹਨ। ਪਰ ਹੁਣ ਸ਼ੰਭੂ ਬਾਰਡਰ ਤੇ ਇੱਕ ਇਹੋ ਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਫੋਰਸਾਂ ਵੱਲੋਂ ਕਿਸਾਨਾਂ ਉੱਪਰ ਬੰਬਾਰੀ ਕੀਤੀ ਜਾਂਦੀ ਹੈ, ਪਲਾਸਟਿਕ ਦੇ ਰੌਂਡ ਮਾਰੇ ਜਾਂਦੇ ਹਨ। ਇਸੇ ਦੌਰਾਨ ਸਿਹਤ ਵਿਭਾਗ ਸ਼ਿਵਰ ਦੇ ਉੱਪਰ ਇੱਕ ਅੱਜ ਬੰਬ ਸਿੱਟਿਆ ਗਿਆ, ਜਿਸ ਕਾਰਨ ਕਾਫੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਸਿਹਤ ਵਿਭਾਗ ਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ।
ਡਾਕਟਰਸ ਦਾ ਕੈਂਪ ਲੱਗਾ ਹੋਇਆ ਤੇ ਅਸੀਂ ਇੱਥੇ ਟ੍ਰੀਟਮੈਂਟ ਸਾਰੇ ਪੇਸ਼ੈਂਟਸ ਦੀ ਕਰ ਰਹੇ ਸੀਗੇ ਤੇ ਅੱਜ ਇੱਕ masterpiece of human rights violation by the Government of India and Government of Haryana ਸਾਡੇ ਵਿੱਚ। ਆਹ ਦੇਖੋ ਜੀ, this is a tear gas ਜਿਹੜਾ ਕਿ ਸਾਡੇ ਹਸਪੀਟਲ ਤੋਂ, ਆਹ ਦੇਖੋ, 5 ਫੁੱਟ ਦੀ ਦੂਰੀ ਤੇ, ਜਿੱਥੇ ਕਿ ਆਕਸੀਜਨ ਸਿਲੰਡਰਸ ਪਏ ਨੇ ਸਾਡੇ ਕੋਲ, ਇੱਥੇ ਗਿਰਿਆ ਗਿਆ ਬਾਈ ਦਾ ਸਾਡੇ ਜਿਹੜੇ ਉਸ ਸਾਈਡ ਬੈਠੇ ਨੇ ਜਿਹੜੇ ਆਕਾ ਹੁਕਮਰਾਨ ਸਾਰੇ, ਉਹਨਾਂ ਦੁਆਰਾ। ਅਸੀਂ ਹਾਈਲੀ ਕੰਡੈਮ ਕਰਦੇ ਹਾਂ ਇਸ ਚੀਜ਼ ਨੂੰ ਤੇ ਅੱਜ ਤੱਕ ਅਸੀਂ ਐਸਾ ਕੁਝ ਨਹੀਂ ਦੇਖਿਆ ਹੈਗਾ। ਦੇਖੋ, ਸਵੇਰ ਦੇ ਫਾਰਮਰਸ ਬੈਠੇ ਨੇ, ਯੂਥ ਬੈਠਾ, ਸਾਰੇ ਪੀਸਫੁਲੀ ਪ੍ਰੋਟੈਸਟ ਕਰ ਰਹੇ ਨੇ। ਨਥਿੰਗ, ਕੁਝ ਵੀ ਇਹੋ ਜਿਹਾ ਨਹੀਂ ਹੋਇਆ ਸਵੇਰ ਦਾ ਵੀ ਕੁਝ ਇਹਨਾਂ ਨੇ ਐਗਰੈਸ਼ਨ ਸ਼ੋ ਕੀਤਾ ਹੋਇਆ ਕਿ ਸਾਡੇ ਕਿਸਾਨ ਆਗੂ ਮੀਟਿੰਗ ਤੇ ਮੀਟਿੰਗ ਕਰ ਰਹੇ ਹਨ। ਫਿਰ ਵੀ ਇਹਨਾਂ ਦੇ ਡਰੋਨ ਆਉਂਦੇ ਨੇ, ਰੇਕੀ ਕਰਦੇ ਨੇ ਤੇ ਆਹ ਦੇਖੋ, ਸਭ ਤੋਂ ਘਟੀਆ ਘਟੀਆ ਕਿਸਮ ਦੀ ਗੱਲ ਵੀ ਸਿੱਧਾ ਆ ਕੇ ਡਰੋਨ ਇੱਥੇ ਸੁੱਟਿਆ ਜਾਂਦਾ ਹੈ ਹਸਪੀਟਲ ਸੈਟਅਪ ਦੇ ਉੱਤੇ। ਸਰ, ਹਾਈਲੀ ਅਸੀਂ ਕੰਡੈਮ ਕਰਦੇ ਹਾਂ ਇਸ ਗੱਲ ਨੂੰ। ਡਾਕਟਰ ਸਾਹਿਬ, ਤੁਸੀਂ ਕਹਿਣਾ ਚਾਹੋਗੇ ਕੁਝ?
ਸਰ, ਅਸੀਂ ਇੱਥੇ ਹਸਪੀਟਲ ਰਨ ਕਰ ਰਹੇ ਹਾਂ, ਮੋਬਾਈਲ ਹਸਪੀਟਲ, ਤੇ ਐਜ਼ ਯੂਜੂਅਲ ਹਸਪੀਟਲ 'ਚ OT ਵੀ ਹੁੰਦਾ, ਐਮਰਜੈਂਸੀ ਵੀ ਹੁੰਦੀ ਆ, ICU ਵੀ ਹੁੰਦਾ, ਤੇ ਸਾਡੀ ਐਮਰਜੈਂਸੀ ਤੇ ICU ਇਹੀ ਆ ਤੇ ਸਾਡੇ ਕੋਲੇ ਆਕਸੀਜਨ ਸਿਲੰਡਰ ਵੀ ਆ ਤੇ ਜਸਟ 5 ਫੁੱਟ ਆਕਸੀਜਨ ਸਿਲੰਡਰ ਤੋਂ Indian government tear gas shell ਸੁੱਟ ਰਹੀ ਆ। ਖੁਦਾ ਨਾ ਖਾਸਤਾ ਆਹ ਸ਼ੈਲ 5 ਫੁੱਟ ਉਧਰ ਦੀ ਜਗ੍ਹਾ 5 ਫੁੱਟ ਇੱਧਰ ਗਿਰ ਜਾਂਦਾ, it would have been a blast, and who would have been affected? Doctors treating patients.